ਲੱਸਣ ਦੀ ਪੁਟਾਈ ਕਿਵੇਂ ਕਰੀਏ ਤੇ ਕਦੋਂ ਕਰੀਏ, ਇਹਦੇ ਬਾਰੇ ਆਪਾਂ ਕਰਾਂਗੇ ਗੱਲ ਅੱਜ। ਸਭ ਤੋਂ ਪਹਿਲਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਲੱਸਣ ਦੀ ਪੁਟਾਈ ਬਾਰੇ, ਕਦੋਂ ਤੇ ਕਿਵੇਂ ਕਰਨੀ ਆ। ਸੋ ਕਿਸਾਨ ਵੀਰੋ, ਲੱਸਣ ਦੀ ਜਿਹੜੀ ਬਿਜਾਈ ਆ ਉਹ ਤਕਰੀਬਨ ਨਵੰਬਰ ਦੇ ਮਹੀਨੇ ਸਾਰੇ ਭਰਾ ਕਰ ਦਿੰਦੇ ਆ। ਸੋ ਜਿਹੜਾ ਇਹਦਾ ਟਾਈਮ ਪੀਰੀਅਡ ਆ ਉਹ ਇੱਕ ਸੌ ਸੱਠ, ਡੇਢ ਸੌ ਜਾਂ ਇੱਕ ਸੌ ਸੱਤਰ ਦਿਨਾਂ ਦੇ ਵਿੱਚ ਵਿੱਚ ਸਾਰੀ ਇਹ ਤਿਆਰ ਹੋ ਜਾਂਦੀ ਆ। ਤੁਸੀਂ ਤੁਹਾਡੀ ਬਿਜਾਈ ਤੋਂ ਬਾਅਦ ਤੁਸੀਂ ਦਿਨ ਗਿਣ ਲੈਣੇ, ਜਦੋਂ ਤੁਹਾਡੇ ਦਿਨ ਇੱਕ ਸੌ ਸੱਠ ਪੈਂਹਠ ਦਿਨ ਤੁਹਾਡੇ ਹੋ ਜਾਂਦੇ ਆ ਤਾਂ ਤੁਸੀਂ ਇਸ ਨੂੰ ਇਹਦੀ ਪੁਟਾਈ ਕਰ ਸਕਦੇ ਆ। ਸੋ ਸਭ ਤੋਂ ਸੌਖਾ ਤਰੀਕਾ ਇਹਦਾ ਵੀ ਜਦੋਂ ਤੁਹਾਡਾ ਲੱਸਣ ਉੱਪਰੋਂ ਦੇਖ ਲਓ, ਜਦੋਂ ਇਹ ਤਿੰਨ ਚਾਰ ਪੱਤੇ ਪੀਲੇ ਪੈਣ ਲੱਗ ਜਾਣ ਤਾਂ ਤੁਹਾਡਾ ਜਿਹੜਾ ਲੱਸਣ ਆ ਉਹ ਪੁਟਾਈ ਦੇ ਯੋਗ ਹੈਗਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਕਈ ਭਰਾ ਦੇਖੀ ਜਾਂਦੇ ਆ ਵੀ ਜਦੋਂ ਸਾਰਾ ਉੱਪਰੋਂ ਸੁੱਕੂਗਾ ਨਾੜ ਉਹਦਾ ਤੇ ਉਦੋਂ ਆਪਾਂ ਪੱਟਣਾ ਨਹੀਂ। ਜਦੋਂ ਉੱਪਰਲੇ ਤਿੰਨ ਚਾਰ ਪੱਤੇ ਇਹਦੇ ਸੁੱਕਣ ਲੱਗ ਜਾਣ, ਪੀਲੇ ਪੈਣ ਲੱਗ ਜਾਣ, ਤਾਂ ਤੁਹਾਡਾ ਜਿਹੜਾ ਲੱਸਣ ਆ ਪੁਟਾਈ ਦੇ ਯੋਗ ਆ। ਜਾਂ ਸੌਖਾ ਤਰੀਕਾ ਹੋਰ ਆ, ਤੁਸੀਂ ਲੱਸਣ ਪੱਟ ਕੇ ਚਾਰ ਪੰਜ ਗੰਢੀਆਂ ਪੱਟ ਲਓ, ਉਹਨੂੰ ਛਾਵੇਂ ਰੱਖ ਲਓ, ਤਿੰਨ ਚਾਰ ਦਿਨ ਬਾਅਦ ਉਹਨੂੰ ਛਿੱਲ ਕੇ ਦੇਖ ਲਓ ਵੀ ਗੰਢੀ ਇਹਦੀ ਅਲੱਗ-ਅਲੱਗ ਹੁੰਦੀ ਆ, ਸਹੀ ਤਰ੍ਹਾਂ ਛਿੱਲਿਆ ਜਾਂਦਾ ਤਾਂ ਤੁਹਾਡਾ ਲੱਸਣ ਪੱਟਣ ਦੇ ਯੋਗ ਆ। ਸੋ ਕਿਸਾਨ ਵੀਰੋ, ਲੱਸਣ ਪੱਟਣ ਤੋਂ ਪਹਿਲਾਂ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਇਹਦਾ ਪਾਣੀ ਬੰਦ ਕਰ ਦਿਓ। ਤੁਹਾਡੀ ਮਿੱਟੀ ਜਮਾਂ ਸੁੱਕੀ ਹੋਵੇ। ਜੇਕਰ ਮਿੱਟੀ ਸੁੱਕੀ ਹੋਊਗੀ ਤਾਂ ਤੁਹਾਡਾ ਲੱਸਣ ਬਹੁਤ ਵਧੀਆ ਤਿਆਰ ਹੋਊਗਾ, ਮੋਟਾ ਹੋਊਗਾ ਤੇ ਖਰਾਬ ਨਹੀਂ ਹੁੰਦਾ। ਜੇਕਰ ਤੁਸੀਂ ਇਹਨੂੰ ਪਾਣੀ ਲਾ ਕੇ ਪੱਟੋਗੇ ਤਾਂ ਇਹਦੇ ਵਿੱਚ ਸਿਉਂਖ ਤੇ ਇਹ ਗਲਣਾ ਸ਼ੁਰੂ ਹੋ ਜਾਵੇਗਾ। ਇਹਨੇ ਬਹੁਤਾ ਟਾਈਮ, ਲੰਬਾ ਟਾਈਮ ਨਹੀਂ ਤੁਹਾਡੇ ਕੋਲ ਕੱਢਣਾ। ਸੋ ਕਿਸਾਨ ਵੀਰੋ, ਇਹਨੂੰ ਪੱਟਣ ਤੋਂ ਪਹਿਲਾਂ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਇਹਦਾ ਪਾਣੀ ਬੰਦ ਕਰ ਦਿਓ। ਸੋ ਇਸ ਨੂੰ ਇਹ ਸਿੱਧਾ ਤੁਹਾਡੇ ਖਿੱਚ ਕੇ ਨਹੀਂ ਪੱਟਿਆ ਜਾਵੇਗਾ, ਇਸ ਨੂੰ ਤੁਹਾਨੂੰ ਖੁਰਪੀ ਵਗੈਰਾ ਦੇ ਨਾਲ ਪੱਟਣਾ ਪਵੇਗਾ। ਸੋ ਇੰਨੀ ਮਿੱਟੀ ਤੁਹਾਡੀ ਸੁੱਕੀ ਹੋਣੀ ਚਾਹੀਦੀ ਆ। ਸੋ ਫਿਰ ਤੁਹਾਡਾ ਲੱਸਣ ਇਸ ਤਰ੍ਹਾਂ ਬਹੁਤ ਵਧੀਆ ਤਿਆਰ ਹੋਵੇਗਾ, ਮੋਟੀ ਗੰਢੀ ਹੋਵੇਗੀ। ਸੋ ਇੱਕ ਕਿਸਾਨ ਭਰਾ ਇਹਦੇ ਨਾੜ ਵੱਢ ਦਿੰਦੇ ਨਾਲ ਦੀ ਨਾਲ। ਸੋ ਇਹਦਾ ਨਾੜ ਨਹੀਂ ਵੱਢਣਾ, ਇਹਨੂੰ ਪੱਟ ਕੇ ਇਹਦੀਆਂ ਗੰਢੀਆਂ ਇਸ ਨੂੰ ਪੱਟ ਕੇ ਤੇ ਇਸ ਨੂੰ ਉਸੇ ਤਰ੍ਹਾਂ ਹੀ ਛਾਵੇਂ ਰੱਖਣਾ, ਹਵਾਦਾਰ ਹਵਾ ਦੇ ਵਿੱਚ ਰੱਖਣਾ ਗਾ, ਛਾਵੇਂ ਰੱਖਣਾ ਗਾ। ਸੋ ਜਿਹੜਾ ਇਹਦਾ ਸਾਰੀ ਤਾਕਤ ਨਾੜ ਦੇ ਵਿੱਚ ਹੁੰਦੀ ਆ, ਉਹ ਹੌਲੀ ਹੌਲੀ ਸਾਰੀ ਤਾਕਤ ਗੰਢੀ ਦੇ ਵਿੱਚ ਆ ਜਾਂਦੀ ਆ। ਸੋ ਗੰਢੀ ਪ੍ਰੋਪਰ ਤਰੀਕੇ ਨਾਲ ਮੋਟੀ ਵੀ ਹੁੰਦੀ ਆ ਤੇ ਸਾਰੀ ਤਾਕਤਵਰ ਗੰਢੀ ਬਣ ਜਾਂਦੀ ਆ। ਸੋ ਬਾਅਦ ਵਿੱਚ ਛਿੱਲਣ ਵਿੱਚ ਤੇ ਲੰਬਾ ਸਮਾਂ ਤੁਹਾਡਾ ਇਹ ਲੱਸਣ ਕੱਢਦਾ ਗਾ। ਸੋ ਇਸ ਤਰ੍ਹਾਂ ਨਾਲ ਤੁਹਾਡਾ ਲੱਸਣ ਪੁਟਾਈ ਦੇ ਬਿਲਕੁਲ ਯੋਗ ਹੋ ਜਾਂਦਾ। ਸੋ ਇਹਨਾਂ ਗੱਲਾਂ ਦਾ ਕਿਸਾਨ ਵੀਰੋ ਧਿਆਨ ਰੱਖਿਓ, ਸੋ ਤੁਹਾਡਾ ਲੱਸਣ ਕਦੇ ਵੀ ਖਰਾਬ ਨਹੀਂ ਹੋਵੇਗਾ। ਜਿਵੇਂ ਬਹੁਤ ਕਿਸਾਨ ਵੀਰ ਕਹਿ ਦਿੰਦੇ ਆ ਕਿ ਸਾਡਾ ਲੱਸਣ ਖਰਾਬ ਹੋ ਜਾਂਦਾ ਉੱਪਰੋਂ, ਜਿਵੇਂ ਜਿਸ ਤਰ੍ਹਾਂ ਸਿਉਂਖ ਲੱਗ ਜਾਂਦੀ ਉਸ ਤਰ੍ਹਾਂ ਹੁੰਦਾ, ਉਹ ਸਿਰਫ ਇਸੇ ਚੀਜ਼ਾਂ ਕਰਕੇ ਹੁੰਦਾ, ਜਾਂ ਤਾਂ ਆਪਣਾ ਪੁਟਾਈ ਦਾ ਸਮਾਂ ਸਹੀ ਨਹੀਂ ਹੁੰਦਾ ਤੇ ਜਾਂ ਫਿਰ ਅਸੀਂ ਉਸ ਨੂੰ ਪਾਣੀ ਲਗਾ ਕੇ ਲੱਸਣ ਦੀ ਪੁਟਾਈ ਕਰਦੇ ਹਾਂ। ਸੋ ਉਸ ਸਮੇਂ ਇਹ ਜਿਹੜਾ ਆਪਣਾ ਲੱਸਣ ਖਰਾਬ ਹੁੰਦਾ ਤੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਜਦੋਂ ਤੁਹਾਡਾ ਨਾੜ ਹੋ ਜਾਵੇ ਤਾਂ ਤੁਸੀਂ ਇਸ ਨੂੰ ਉੱਪਰਲੇ ਤਿੰਨ ਚਾਰ ਪੱਤੇ ਪੀਲੇ ਪੈਣ ਲੱਗ ਜਾਣ ਤਾਂ ਤੁਹਾਡਾ ਲਸਣ ਪੱਟਣ ਦੇ ਯੋਗ ਆ। ਡੇਢ ਸੌ ਤੋਂ ਇੱਕ ਸੌ ਸੱਤਰ ਦਿਨ ਦੇ ਵਿੱਚ ਵਿੱਚ ਤੁਹਾਡਾ ਲਸਣ ਪੁਟਾਈ ਦੇ ਯੋਗ ਹੋ ਜਾਂਦਾ। ਸੋ ਕਿਸਾਨ ਵੀਰੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਪੰਜਵੇਂ ਚ ਮੂੰਗੀ ਬੀਜੇਗੀ ਆਪਾਂ।
ਹੂੰ।
ਹੂੰ।